ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਜਲੰਧਰ ਵੈਸਟ ਜਿਮਨੀ ਚੋਣਾਂ ਦਾ ਸਿਆਸੀ ਅਖਾੜਾ ਭਖਿਆ ਹੋਇਆ ਨਜ਼ਰ ਆ ਰਿਹਾ ਹੈ, ਜਿਸ ਢੰਗ ਦੇ ਨਾਲ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਚੋਣ ਪ੍ਰਚਾਰ ਦੇ ਵਿੱਚ ਰੁੱਝੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮਹਿੰਦਰ ਭਗਤ ਸਾਡੇ ਨਾਲ ਨੇ, ਗੱਲਬਾਤ ਕਰਨੇ ਆ ਕਿੰਨਾ ਕੁ ਹੁੰਗਾਰਾ ਇਹਨਾਂ ਨੂੰ ਮਿਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਵੀਹ ਸੌ ਬਾਈ ਦੀ ਗੱਲ ਕਰੀਏ, ਵੀਹ ਸੌ ਬਾਈ ਦੇ ਵਿੱਚ ਬੀਜੇਪੀ ਤੋਂ ਚੋਣ ਲੜੀ ਸੀ ਇਹਨਾਂ ਨੇ, ਲੇਕਿਨ ਹੁਣ ਬੀਜੇਪੀ ਦੇ ਕੈਂਡੀਡੇਟ ਜਿਹੜੇ ਨੇ ਇਹਨਾਂ ਦੇ ਸਾਹਮਣੇ ਚੁਣੌਤੀ ਬਣ ਕੇ ਖੜੇ ਨੇ ਸ਼ੀਤਲ ਅੰਗੁਰਾਲ, ਜਿਨ੍ਹਾਂ ਨੇ ਅਸਤੀਫਾ ਦਿੱਤਾ ਸੀ ਔਰ ਬੀਜੇਪੀ ਦੇ ਵਿੱਚ ਸ਼ਾਮਲ ਹੋਏ। ਹੁਣ ਉਹਨਾਂ ਨੂੰ ਕੈਂਡੀਡੇਟ ਬਣਾ ਕੇ ਬੀਜੇਪੀ ਚੋਣ ਮੈਦਾਨ ਦੇ ਵਿੱਚ ਲਾਂਦੀ ਨਜ਼ਰ ਆਈ ਹੈ। ਮਹਿੰਦਰ ਭਗਤ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਕਿੰਨੀ ਕੁ ਵੱਡੀ ਚੁਣੌਤੀ ਹੈ ਇਹਨਾਂ ਲਈ ਆ ਚੋਣ, ਗੱਲਬਾਤ ਕਰ ਲੈਣਾ ਹੈ। ਮਹਿੰਦਰ ਜੀ, ਸਵਾਗਤ ਹੈ ਤੁਹਾਡਾ dainiksavera ਟੀਵੀ ਦੇ ਵਿੱਚ।
ਧੰਨਵਾਦ ਜੀ, thank you ਜੀ ਵਿਨੀਤ ਜੀ।
ਭਗਤ ਜੀ, ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ ਚੋਣ, ਸਭ ਤੋਂ ਪਹਿਲਾਂ ਤੁਹਾਡੇ ਤੋਂ ਹੀ ਪੁੱਛੂੰਗਾ, ਕਿਉਂਕਿ ਚੁਣੌਤੀ ਵੱਡੀ ਮੰਨੀ ਜਾ ਰਹੀ ਹੈ ਇਸ ਵਾਰ। ਜਿਸ ਢੰਗ ਦੇ ਨਾਲ ਲੋਕ ਸਭਾ ਚੋਣਾਂ ਦੇ ਵਿੱਚ ਫਤਵਾ ਮਿਲਿਆ ਆਮ ਆਦਮੀ ਪਾਰਟੀ ਨੂੰ ਜਨਤਾ ਦਾ, ਉਸ ਫਤਵੇ ਤੋਂ ਬਾਅਦ ਆ ਚੋਣ ਜਿਹੜੀ ਹੈ ਕਾਫੀ ਇੰਟਰਸਟਿੰਗ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਖੁਦ ਪਹਿਰੇਦਾਰੀ ਕਰ ਰਹੇ ਨੇ ਜਲੰਧਰ ਦੇ ਵਿੱਚ ਰਹਿ ਕੇ ਇਨ ਚੋਣਾਂ ਦੀ। ਕਿਸ ਤਰ੍ਹਾਂ ਦੀ ਰਹੇਗੀ ਚੋਣ, ਕਿੰਨਾ ਕੁ ਵੱਡਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਸਭ ਤੋਂ ਪਹਿਲੇ ਮੈਂ dainiksavera ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਮੇਰੇ ਆ ਕੇ ਵਿਚਾਰ ਜਾਣਨ ਦੀ ਕੋਸ਼ਿਸ਼ ਕੀਤੀ ਹੈ ਵਿਨੀਤ ਜੀ। ਬਾਕੀ ਇਹ ਜੋ ਇਲੈਕਸ਼ਨ ਹੋ ਰਿਹਾ ਜਲੰਧਰ ਵੈਸਟ ਵਿੱਚ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹ ਇੱਕ ਅਹਿਮ ਇਲੈਕਸ਼ਨ ਹੈਗਾ।
ਜੀ।
ਸਾਰੇ ਪੰਜਾਬ ਦੇ ਵਿੱਚ, ਸਾਰੇ ਸਟੇਟ ਦੇ ਵਿੱਚ ਇੱਕੋ ਹੀ ਇਲੈਕਸ਼ਨ ਹੋ ਰਿਹਾ ਹੈ ਜਲੰਧਰ ਵੈਸਟ ਵਿੱਚ।
ਜੀ।
ਸੋ ਸਾਰੇ ਪੰਜਾਬ ਦੀਆਂ ਨਜ਼ਰਾਂ ਇਸ ਇਲੈਕਸ਼ਨ ਵੱਲ ਲੱਗੀਆਂ ਨੇ ਔਰ ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਇਲੈਕਸ਼ਨ ਦਾ ਕੈਸਾ ਮਾਹੌਲ ਹੈ, ਕੈਸੇ ਚੱਲ ਰਿਹਾ, ਕੌਣ ਜਿੱਤੇਗਾ। ਸੋ ਮੈਨੂੰ ਲੱਗਦਾ ਹੈ ਸਾਫ਼ ਨਜ਼ਰ ਆ ਰਿਹਾ ਹੈ ਕਿ ਜਨਤਾ ਬਹੁਤ ਸਿਆਣੀ ਹੈ। ਉਹ ਜਾਣਦੀ ਹੈ ਕਿ ਅਗਰ ਅਸੀਂ ਆਪਣੇ ਕੰਮ ਕਰਾਉਣੇ ਹਨ ਸਰਕਾਰ ਦੇ ਵਿੱਚ ਰਹਿ ਕੇ, ਜਿਹੜਾ ਕੋਈ ਸਰਕਾਰ ਦਾ ਵਿਧਾਇਕ ਹੋਏਗਾ, ਐਮ ਐਲ ਏ ਹੋਏਗਾ, ਉਹ ਹੀ ਕੰਮ ਕਰਾ ਸਕਦਾ ਹੈ। ਸਾਡੀ ਪਾਰਟੀ ਦਾ ਇੱਕ ਬਹੁਤ ਸਟਰੋਂਗ ਸੰਦੇਸ਼ ਹੈ, ਮੈਸੇਜ ਹੈਗਾ ਕਿ ਆਪ ਦੀ ਸਰਕਾਰ, ਆਪ ਦਾ ਐਮ ਐਲ ਏ। ਇਸ ਦਾ ਮਤਲਬ ਹੈ ਕਿ ਅਗਰ ਜਨਤਾ ਨੇ ਆਪਣੇ ਹਲਕੇ ਦਾ ਵਿਕਾਸ ਕਰਾਉਣਾ ਹੈ, ਆਪਣੇ ਕੰਮ ਕਰਾਉਣੇ ਨੇ, ਅਗਰ ਉਹਨਾਂ ਦੀਆਂ ਮੰਗਾਂ ਪੂਰੀਆਂ ਉਹਨਾਂ ਨੇ ਕਰਾਉਣੀਆਂ ਨੇ, ਤੇ ਸਾਰੀਆਂ ਹੀ ਸਮੱਸਿਆਵਾਂ ਦਾ ਜਾਂ ਸਾਰੀਆਂ ਮਸਲਿਆਂ ਦਾ ਹੱਲ ਅਗਰ ਹੈ ਤੇ ਉਹ ਇੱਕੋ ਹੀ ਹੱਲ ਹੈ ਕਿ ਇਸ ਜਲੰਧਰ ਵੈਸਟ ਵਿੱਚੋਂ ਆਮ ਦਾ ਐਮ ਐਲ ਏ ਬਣਨਾ ਚਾਹੀਦਾ ਹੈ।
ਜੀ। ਜੀ।
ਔਰ ਜਨਤਾ ਇਸ ਨੂੰ ਬਖੂਬੀ ਜਾਣਦੀ ਹੈ ਔਰ ਉਹ ਮੈਂ ਦੇਖ ਰਿਹਾ ਕਿ ਉਹਨਾਂ ਨੇ ਤੈਅ ਵੀ ਕਰ ਲਿਆ ਹੈਗਾ ਕਿ ਅਸੀਂ ਆਪਣੇ ਕੰਮਾਂ ਵਾਸਤੇ, ਆਪਣੇ ਵਿਕਾਸ ਵਾਸਤੇ, ਹਲਕੇ ਦੇ ਵਿਕਾਸ ਵਾਸਤੇ ਔਰ ਸਾਰਾ ਹੀ ਆਉਣ ਵਾਲੇ ਫਿਊਚਰ ਜਿਹੜਾ ਸਾਡਾ ਅੱਛਾ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾਉਣ ਜਾ ਰਹੀ ਹੈ।
ਜੀ, ਲੇਕਿਨ ਮਹਿੰਦਰ ਜੀ, ਚੁਣੌਤੀ ਵੱਡੀ ਮੰਨੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਦੋ ਬਾਗੀ ਲੀਡਰ ਜਿਹੜੇ ਹੁਣ ਬੀਜੇਪੀ ਦੇ ਹੋ ਚੁੱਕੇ ਨੇ, ਤੁਹਾਡੇ ਸਾਹਮਣੇ ਚੁਣੌਤੀ ਬਣ ਕੇ ਖੜੇ ਨੇ, ਸਪਸ਼ਟ ਲਫ਼ਜ਼ਾਂ ਦੇ ਵਿੱਚ ਸਰਕਾਰ ਦੀ ਕਾਰਜਸ਼ੈਲੀ ਦੇ ਉੱਪਰ ਸਵਾਲ ਖੜੇ ਕਰ ਰਹੇ ਨੇ। ਉਸ ਚੁਣੌਤੀ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇਹ ਗੱਲ ਠੀਕ ਹੈ ਕਿ ਇਹ ਜੋ ਇਲੈਕਸ਼ਨ ਹੈਗਾ, ਕੋਈ ਵੀ ਇਲੈਕਸ਼ਨ, ਵੈਸੇ ਵੀ ਹਰ ਇਲੈਕਸ਼ਨ ਟਫ ਹੁੰਦਾ ਹੈਗਾ, ਕਿਸੇ ਨੂੰ ਅਸੀਂ ਆਪਾਂ ਈਜ਼ੀ ਨਹੀਂ ਲੈ ਸਕਦੇ।
ਜੀ। ਜੀ।
ਪਰ ਜਿਹੜੇ ਹੈਗੇ ਨੇ ਹੁਣ ਉਹ ਲੋਕਾਂ ਦਾ ਜਿਹੜਾ ਹੈਗਾ, ਪਹਿਲਾਂ ਦੇਖੋ ਜਿਹੜਾ ਐਮ ਐਲ ਏ ਇਲੈਕਸ਼ਨ ਲੜ ਰਿਹਾ ਬੀਜੇਪੀ ਵੱਲੋਂ, ਉਹ ਪਹਿਲੇ ਆਮ ਆਦਮੀ ਪਾਰਟੀ ਵਿੱਚ ਸੀ ਔਰ ਉਸਨੇ ਅਸਤੀਫਾ ਦੇ ਕੇ, ਕੋਈ ਆਦਮੀ ਜਿਹੜਾ ਹੈਗਾ ਸਰਕਾਰ 'ਚ ਹੁੰਦਾ ਹੋਇਆ, ਐਮ ਐਲ ਏ ਹੁੰਦਾ ਹੋਇਆ ਲੋਕਾਂ ਦੇ ਕੰਮ ਨਹੀਂ ਕਰਾ ਸਕਿਆ, ਇਸ ਕਰਕੇ ਉਹਨੇ ਅਸਤੀਫਾ ਦਿੱਤਾ ਕਿ ਮੇਰੇ ਕੰਮ ਨਹੀਂ ਹੋ ਰਹੇ।
ਜੀ। ਜੀ। ਜੀ।
ਜਦੋਂ ਆਦਮੀ ਪਹਿਲਾਂ ਹੀ ਇੱਦਾਂ ਦੇ ਕਹੇਗਾ ਕਿ ਸਰਕਾਰ ਦੇ ਹੁੰਦਿਆਂ ਕੰਮ ਨਹੀਂ ਹੋ ਰਹੇ, ਤੇ ਇਹਦਾ ਮਤਲਬ ਕਿ ਉਹ ਬਾਅਦ ਚ ਕਿੱਦਾਂ ਕੰਮ ਕਰੇਗਾ ਜਦੋਂ ਸਰਕਾਰ ਦੇ ਵਿੱਚ ਨਹੀਂ ਹੋਣਾ ਉਹਨੇ।
ਜੀ
ਇਸ ਕਰਕੇ ਜੋ ਹੈ ਇੱਕ ਤੇ ਉਹਨਾਂ ਲੋਕੀ ਉਹਨੂੰ ਪਸੰਦ ਨਹੀਂ ਕਰ ਰਹੇ, ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ ਵੀ ਤੂੰ you are not reliable.
ਜੀ
ਇਸ ਤਰ੍ਹਾਂ ਹੀ ਕਾਂਗਰਸ ਜੋ ਹੈ, ਕਾਂਗਰਸ ਦਾ ਵੀ ਇਹੋ ਹਾਲ ਹੈ ਕਿ ਕਾਂਗਰਸ ਦੀ ਨਾ ਸਰਕਾਰ ਹੈ ਪੰਜਾਬ 'ਚ ਔਰ ਨਾ ਹੀ ਅੱਗੋਂ ਆਉਣ ਦੇ ਚਾਂਸ ਨੇ। ਸੋ ਲੋਕੀ ਬਹੁਤ ਸਿਆਣੇ ਨੇ, ਉਹ ਸਮਝਦੇ ਨੇ ਕਿ ਅਗਰ ਅਸੀਂ ਆਪਣਾ ਜੋ ਹੈ ਉਹ ਉਮੀਦਵਾਰ ਜਿਤਾਈਏ ਜਿਹੜਾ ਸਾਡੇ ਕੰਮ ਆ ਸਕੇ।
ਜੀ।
ਇਸ ਕਰਕੇ ਕਾਂਗਰਸ ਦਾ ਨਾ ਉਮੀਦਵਾਰ ਵੀ ਨਹੀਂ ਕੋਈ ਕੰਮ ਆਉਣਾ ਤੇ ਨਾ ਹੀ ਉਹਨਾਂ ਦਾ ਬੀਜੇਪੀ ਦਾ ਉਮੀਦਵਾਰ ਕੰਮ ਆਉਣਾ। ਤੇ ਇਸ ਕਰਕੇ there is only one choice, that is Aam Aadmi Party candidate.
ਜੀ। ਹੂੰ ਭਗਤ ਜੀ, ਲੇਕਿਨ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੀ ਵੇਵ ਵੇਖਣ ਨੂੰ ਮਿਲੀ ਸੀ ਜਲੰਧਰ ਦੇ ਵਿੱਚ, ਇੱਕ ਤਰਫਾ ਜਿੱਤ ਹਾਸਲ ਕੀਤੀ ਚਰਨਜੀਤ ਸਿੰਘ ਚੰਨੀ ਨੇ। ਕਿਆ ਉਹ ਵੇਵ ਇਨ ਚੋਣਾਂ ਤੇ ਅਸਰ ਪਾਊਗੀ?
ਦੇਖੋ, ਜਿਹੜਾ ਪਿੱਛੇ ਇਲੈਕਸ਼ਨ ਹੋਇਆ, ਉਹ ਇਲੈਕਸ਼ਨ ਹੋਇਆ ਲੋਕ ਸਭਾ ਦਾ ਔਰ ਉਹ ਇਲੈਕਸ਼ਨ ਸੀ ਫਾਰ ਕੇਂਦਰ ਸਰਕਾਰ, ਔਰ ਕੇਂਦਰ ਸਰਕਾਰ ਦਾ ਲੋਕਾਂ ਦਾ ਜੋ ਹੈ ਮਨ ਹੋਰ ਹੁੰਦਾ ਹੈ, ਉਹ ਵੋਟ ਪਾਉਣ ਲੱਗਿਆ ਉਹਦੀ ਸੋਚ ਹੋਰ ਹੁੰਦੀ ਹੈ।
ਜੀ
ਜਦੋਂ ਵਿਧਾਨ ਸਭਾ ਦਾ ਹੁੰਦਾ ਇਲੈਕਸ਼ਨ ਫਾਰ ਐਮ ਐਲ ਏ, ਉਦੋਂ ਲੋਕਾਂ ਦੀ ਸੋਚ ਇੱਕ ਹੋਰ ਹੁੰਦੀ ਹੈ ਕਿ ਉਹ ਸੋਚਦੇ ਨੇ ਕਿ ਅਸੀਂ ਕੱਲ੍ਹ ਨੂੰ ਅਗਰ ਕੰਮ ਸਾਡੇ ਹੋਣਗੇ ਤੇ ਕੌਣ ਕਰਾਏਗਾ।
ਜੀ
ਉਹ ਸੋਚ ਕੇ ਇਸ ਗੱਲ ਨੂੰ ਵੋਟ ਕਾਸਟ ਕਰਦੇ ਨੇ।
ਜੀ
ਔਰ ਦੇਖੋ, ਮੈਨੂੰ ਬੜੀ ਤੁਸੀਂ ਜਿਹੜੀ ਅੱਜ ਕਾਂਗਰਸ ਬੜੇ ਕਹਿ ਰਹੀ, ਡੀਂਗਾਂ ਮਾਰ ਰਹੀ ਹੈਗੀ ਕਿ ਸਾਡੀਆਂ ਤਰਤਾਲੀ ਹਜ਼ਾਰ ਵੋਟਾਂ ਪੈ ਗਈਆਂ, ਸਾਨੂੰ ਪੈ ਗਈਆਂ। ਉਹ ਉਸੇ ਉਮੀਦਵਾਰ ਨੂੰ ਉਸੇ ਉਮੀਦਵਾਰ ਨੂੰ ਚਮਕੌਰ ਸਾਹਿਬ ਤੋਂ, ਉਹ ਦੂਜੇ ਪਾਸੇ ਤੋਂ, ਦੋ ਜਗ੍ਹਾ ਤੋਂ। ਪਹਿਲੀ ਗੱਲ, ਕਾਂਗਰਸ ਦਾ ਸੀਐਮ ਹੁੰਦਾ ਹੋਇਆ ਐਜ਼ ਏ ਸੀਐਮ ਇਲੈਕਸ਼ਨ ਲੜਿਆ ਵਿਧਾਨ ਸਭਾ ਦਾ, ਔਰ ਉਹ ਵੀ ਦੋ ਜਗ੍ਹਾ, ਡਰਦਾ ਮਾਰਾ ਦੋ ਜਗ੍ਹਾ ਲੜਿਆ, ਮੈਂ ਕਿਤੋਂ ਜਿੱਤ ਜਾਵਾਂਗਾ।
ਜੀ
ਉਹ ਦੋ ਜਗ੍ਹਾ ਤੋਂ ਲੜਿਆ ਔਰ ਦੋਨਾਂ ਤੋਂ ਉਹਦੀ ਜ਼ਮਾਨਤ ਜ਼ਬਤ ਹੋਈ।
ਜੀ
ਇਹ ਮੈਂ ਕਹਿ ਸਕਦਾ ਕਿ ਇਸ ਇਨਸਾਨ ਦਾ, ਸਰਦਾਰ ਚਰਨਜੀਤ ਸਿੰਘ ਚੰਨੀ ਨੇ ਇੱਕ ਰਿਕਾਰਡ ਹੈ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਿ ਬੰਦਾ ਐਜ਼ ਏ ਮੁੱਖ ਮੰਤਰੀ ਇਲੈਕਸ਼ਨ ਲੜੇ ਔਰ ਦੋ ਜਗ੍ਹਾ ਲੜੇ ਔਰ ਦੋਨਾਂ ਤੋਂ ਜ਼ਮਾਨਤ ਜ਼ਬਤ ਹੋਵੇ।
ਜੀ
ਸੋ ਇਸ ਕਰਕੇ ਜਿਹੜਾ ਹੈਗਾ ਕਿ ਉਹ ਉਹੀ ਆਦਮੀ ਇੱਥੇ ਆ ਗਿਆ ਤੇ ਇੱਥੇ ਆ ਕੇ ਲੋਕਾਂ ਨੇ ਜਿਹੜਾ ਐਜ਼ ਏ ਕੇਂਦਰ ਸਰਕਾਰ ਦੇ ਹੋਣ ਦੇ ਕਾਰਨ ਉਹਨੂੰ ਵੋਟਾਂ ਪਾ ਕੇ ਜਿਤਾ ਦਿੱਤਾ।
ਜੀ
ਪਰ ਇਹ ਸਿਮਿਲਰਲੀ ਅਗਰ ਉਹਦਾ ਵੋਟ ਤੇ ਜ਼ਮਾਨਤ ਜ਼ਬਤ, ਇੱਥੇ ਉਹਦੀ ਮਤਲਬ ਕਿ ਐਮਪੀ ਬਣ ਗਿਆ। ਇਦਾਂ ਹੀ ਲੋਕ ਸਭਾ ਦੇ ਬਿੱਲ ਗੱਲ ਹੋਰ ਤੇ ਵਿਧਾਨ ਸਭਾ 'ਚ ਹੋਰ ਹੈਗੀ ਏ। ਇੱਥੇ ਕਾਂਗਰਸ ਨੂੰ ਵੋਟ ਕੋਈ ਨਹੀਂ ਪਾਏਗਾ ਕਿਉਂਕਿ ਇੱਥੇ ਜਿਹੜਾ ਹੈਗਾ ਕੋਈ ਪਾਉਣ ਦਾ ਫਾਇਦਾ ਨਹੀਂ ਹੈਗਾ।
ਜੀ। ਲੇਕਿਨ ਦੋ ਮੁੱਖ ਮੰਤਰੀ, ਇੱਕ ਸਾਬਕਾ ਮੁੱਖ ਮੰਤਰੀ, ਇੱਕ ਮੌਜੂਦਾ ਮੁੱਖ ਮੰਤਰੀ, ਉਹ ਇਨ ਚੋਣਾਂ ਦੇ ਵਿੱਚ ਆਹਮਣੇ ਸਾਹਮਣੇ ਖੜੇ ਨਜ਼ਰ ਆ ਰਹੇ ਨੇ। ਚੰਨੀ ਸਾਹਿਬ ਆਪਣੇ ਕੈਂਡੀਡੇਟ ਲਈ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ, ਸੀਐਮ ਭਗਵੰਤ ਮਾਨ ਖੁਦ ਕਿਰਾਏ ਦੀ ਕੋਠੀ ਲੈ ਕੇ ਤੁਹਾਡੇ ਲਈ ਇੱਥੇ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਦੋਨੋਂ ਮੁੱਖ ਮੰਤਰੀਆਂ ਦੀ ਆਪਸ ਆਪਸ ਦੇ ਵਿੱਚ ਜਿਹੜੀ ਇੱਕ ਸ਼ਾਬਦਿਕ ਵਾਰ ਚੱਲਦੀ ਨਜ਼ਰ ਆ ਰਹੀ ਹੈ?
ਦੇਖੋ ਮਨੀਸ਼ ਜੀ, ਜਿਹੜਾ ਇਲੈਕਸ਼ਨ ਹੈਗਾ, ਇਲੈਕਸ਼ਨ ਹਰ ਪਾਰਟੀ ਲੜ ਰਹੀ ਹੈਗੀ ਹੈ।
ਜੀ
ਸੋ ਹਰ ਪਾਰਟੀ ਆਪਣੇ ਆਪਣੇ ਉਮੀਦਵਾਰ ਵਾਸਤੇ ਪੂਰਾ ਜ਼ੋਰ ਲਗਾ ਰਹੀ ਹੈ ਔਰ ਲਗਾਉਂਦੀ ਹੈਗੀ ਹੈ, ਲਗਾਉਣਾ ਚਾਹੀਦਾ ਵੀ ਹੈਗਾ। It is open game.
ਜੀ
ਸੋ ਇਸ ਕਰਕੇ ਹਰ ਆਦਮੀ ਆਪਣੇ ਆਪਣੇ ਉਮੀਦਵਾਰ ਦਾ ਪ੍ਰਚਾਰ ਵੀ ਕਰ ਰਿਹਾ ਔਰ ਉਹਨਾਂ ਦੀ ਸਪੋਰਟ ਵੀ ਕਰ ਰਿਹਾ। ਪਰ ਜਿਹੜਾ ਹੈਗਾ ਕਿ ਇਹਦੇ ਵਿੱਚ ਜਿਹੜੀ ਸੱਚਾਈ ਹੈਗੀ ਹੈ, ਸੱਚਾਈ ਨਿਕਲ ਕੇ ਇਹੋ ਹੀ ਆਈ ਆਂਦੀ ਹੈਗੀ ਹੈ ਕਿ ਜਿਹੜਾ ਆਦਮੀ ਕਿਸੇ ਅੱਛੇ ਕੋ ਕੰਮ ਕਰੇਗਾ। ਦੇਖੋ, ਪਹਿਲਾਂ ਤਾਂ ਗੱਲ ਕਿ ਤੁਹਾਡੀ ਕ੍ਰੈਡੀਬਿਲਟੀ ਕਿੰਨੀ ਹੈਗੀ ਹੈ।
ਜੀ।
It's very simple ਕਿ ਲੋਕਾਂ ਦੇ ਵਿੱਚ ਜਾਣ ਤੋਂ ਪਹਿਲੇ ਲੋਕਾਂ ਨੂੰ ਕੰਮ ਚਾਹੀਦੇ ਨੇ, ਔਰ ਜੋ ਮੌਜੂਦਾ ਸਰਕਾਰ ਹੈਗੀ ਹੈ, ਉਹਨੇ ਅਗਰ ਦੋ ਸਾਲ ਢਾਈ ਸਾਲ ਪਹਿਲਾਂ ਕੰਮ ਕੀਤੇ ਹੈਗੇ ਨੇ, ਅਸੀਂ ਆਪਣੇ ਕੀਤੇ ਹੋਏ ਕੰਮ ਲੈ ਕੇ ਲੋਕਾਂ 'ਚ ਜਾ ਰਹੇ ਹਾਂ, ਔਰ ਉਹਦੇ ਬਾਅਦ ਜੋ ਅਸੀਂ ਅੱਗੋਂ ਆਉਣ ਵਾਲੇ ਸਮੇਂ 'ਚ ਕਰਨੇ ਨੇ ਉਹ ਲੈ ਕੇ ਜਾ ਰਹੇ ਹਾਂ, ਜੋ ਅਸੀਂ ਕਰਾਂਗੇ ਆਫਟਰ ਜਿੱਤਣ ਦੇ ਬਾਅਦ।
ਹੂੰ ਜੀ।
ਔਰ ਇਸ ਕਰਕੇ ਇਹ ਸਾਫ਼ ਕਲੀਅਰ ਹੈਗਾ ਲੋਕਾਂ ਨੂੰ ਕਿ ਜਿਹੜੇ ਸਰਕਾਰ ਹੈਗੀ ਉਹ ਅਗਰ ਕੰਮ ਕਰਨੇ ਨੇ, ਅਗਰ ਸਾਡੀ ਸਮੱਸਿਆ ਦਾ ਕੋਈ ਹੱਲ ਹੈਗਾ ਤੇ ਉਹ ਸਰਕਾਰ ਹੀ ਕਰ ਸਕਦੀ ਹੈ।
ਜੀ।
ਦੂਜੀਆਂ ਪਾਰਟੀਆਂ ਕੇਵਲ ਲਾਰੇ ਲਗਾ ਸਕਦੀਆਂ ਨੇ, ਉਹ ਵਾਅਦੇ ਕਰ ਸਕਦੀਆਂ ਨੇ, ਪਰ ਕੋਈ ਕੰਮ ਨਹੀਂ ਕਰ ਸਕਦੀਆਂ।
ਭਗਤ ਜੀ, ਤੁਸੀਂ ਕ੍ਰੈਡੀਬਿਲਟੀ ਦੀ ਗੱਲ ਕੀਤੀ ਹੈ, ਕਿਉਂ ਭਰੋਸਾ ਕਰਨ? ਤੁਹਾਡਾ ਕੀ ਏਜੰਡਾ ਹੈ? ਤੁਸੀਂ ਕੀ ਲੈ ਕੇ ਆਏ ਹੋ ਜਲੰਧਰ ਵੈਸਟ ਹਲਕੇ ਲਈ?
ਜਲੰਧਰ ਵੈਸਟ ਵਾਸਤੇ ਅਸੀਂ ਦਸ ਪੁਆਇੰਟ ਦਾ ਇੱਕ ਆਲਰੇਡੀ ਪੁਆਇੰਟ ਲੋਕਾਂ ਨੂੰ ਦੱਸੇ ਨੇ ਜਿਹੜੇ ਅਸੀਂ ਕੰਮ ਜਿੱਤਣ ਦੇ ਬਾਅਦ ਕਰਾਂਗੇ। ਇਸ ਇਲਾਕੇ ਦੇ ਵਿੱਚ ਇੱਕ ਡੰਪ ਦੀ ਬੜੀ ਵੱਡੀ ਸਮੱਸਿਆ ਹੈਗੀ ਹੈ, ਉਹ ਕਾਫੀ ਸਾਲਾਂ ਤੋਂ ਪਿਆ ਹੈਗਾ। ਅਸੀਂ ਉਸ ਡੰਪ ਨੂੰ ਇਸ ਇਲਾਕੇ 'ਚੋਂ ਖਤਮ ਕਰਾਂਗੇ ਤਾਂ ਕਿ ਬਿਮਾਰੀਆਂ ਨਾ ਫੈਲਣ ਔਰ ਲੋਕਾਂ ਨੂੰ ਜਿਹੜੀ ਉਹਦੀ ਸਮੱਸਿਆ ਹੈਗੀ ਹੈ ਉਹ ਖਤਮ ਹੋਵੇ। ਉਹਦੇ ਬਾਅਦ ਦੇਖੋ, ਸੀਵਰੇਜ ਔਰ water supply and street light ਲੋਕਾਂ ਨੂੰ ਉਹਦੀ ਸਮੱਸਿਆ ਹੈ, ਕਿਉਂਕਿ ਸਿਸਟਮ ਜੋ ਪੁਰਾਣਾ ਹੋਣ ਦੇ ਕਾਰਨ ਖਰਾਬ ਹੋਇਆ ਹੈਗਾ, ਔਰ ਅਸੀਂ ਇਸ ਨੂੰ ਠੀਕ ਕਰਾਂਗੇ, ਕਿਉਂਕਿ ਤੁਹਾਨੂੰ ਪਹਿਲੇ ਵੀ ਕਿਹਾ ਕਿ ਸਰਕਾਰ ਹੀ ਕਰ ਸਕਦੀ ਹੈ।
ਜੀ।
ਇੱਦਾਂ ਹੀ ਅਸੀਂ ਜੋ ਬਾਕੀ ਸੜਕਾਂ ਜਿਹੜੀਆਂ ਹੈਗੀਆਂ ਨੇ, ਰੋਡ ਸਰਵਿਸ ਵਾਟਰ ਦੇ ਬਣਾਉਣ ਦੇ ਕਾਰਨ ਸੜਕਾਂ ਟੁੱਟੀਆਂ ਹੈਗੀਆਂ, ਰਿਪੇਅਰ ਹੁੰਦੀ ਪਈ ਉਹਦੀ, ਅਸੀਂ ਉਹ ਸੜਕਾਂ ਵੀ ਬਣਾਵਾਂਗੇ। ਸਾਰੇ ਕੰਮ ਜਿਹੜੇ ਹੈਗੇ ਨੇ ਲੋਕਾਂ ਨੂੰ ਜਿਹੜੇ ਚਾਹੀਦੇ ਨੇ ਉਹ ਲੋਕਾਂ ਦੇ ਹੋਰ।
ਜੀ। ਭਗਤ ਜੀ, ਲੇਕਿਨ ਸਵਾਲ ਇਹ ਵੀ ਹੈ ਨਾ, ਢਾਈ ਸਾਲ ਚ ਕਿਆ ਕੰਮ ਮੁਕੰਮਲ ਨਹੀਂ ਹੋ ਪਾਏ?
ਢਾਈ ਸਾਲਾਂ ਦੇ ਵਿੱਚ ਜੋ ਸਰਕਾਰ ਨੇ ਕੰਮ ਕੀਤੇ ਨੇ, ਵਨੀਤ ਜੀ, ਤੁਸੀਂ ਹੈਰਾਨ ਹੋਵੋਗੇ ਕਿ ਦੇਖੋ, ਇਹੋ ਸਰਕਾਰ ਹੈ ਜਿਸ ਨੇ ਪਹਿਲੀ ਗੱਲ ਨੱਬੇ percent mean almost total Punjab ਦੀ ਜਨਤਾ ਦਾ ਜੋ ਹੈ ਬਿਜਲੀ ਦਾ ਬਿੱਲ ਫ੍ਰੀ ਆ ਰਿਹਾ ਹੈਗਾ।
ਜੀ।
ਉਹਦੇ ਨਾਲ ਇੱਕ ਸਰਕਾਰ ਬਣਨ ਦੇ ਬਾਅਦ ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ। ਹਰ ਘਰ ਦੇ ਵਿੱਚੋਂ ਤਕਰੀਬਨ ਤਕਰੀਬਨ ਕੋਈ ਬੱਚਾ, ਕੋਈ ਬੇਟੀ ਜਿਹੜੀ ਹੈਗੀ ਏ ਉਹ ਲੱਗੀ ਏ, ਔਰ ਤਰਤਾਲੀ ਹਜ਼ਾਰ ਨੌਕਰੀ ਸਰਕਾਰੀ ਮਿਲਣ ਦੇ ਨਾਲ ਨਾਲ ਕਿਸੇ ਦਾ ਇੱਕ ਰੁਪਈਆ ਵੀ ਨਹੀਂ ਲੱਗਾ, ਬਿਨਾਂ ਭ੍ਰਿਸ਼ਟਾਚਾਰ ਦੇ ਨੌਕਰੀਆਂ ਲੱਗੀਆਂ ਨੇ। ਔਰ ਗਰੀਬ ਘਰਾਂ ਦੇ ਜਿਹੜੇ ਲੋਕੀ ਨੇ, ਜਿਹਦਾ ਕੋਈ ਥ੍ਰੀ ਵੀਲਰ ਬਾਪ ਚਲਾਉਂਦਾ ਹੈਗਾ, ਜਿਹਦਾ ਬਾਪ ਮਜ਼ਦੂਰ ਹੈਗਾ, ਉਹਨਾਂ ਦੇ ਬੱਚੇ ਪਟਵਾਰੀ ਲੱਗੇ ਨੇ, ਔਰ ਜਿਹੜੇ ਸਾਡੀਆਂ ਬੱਚੀਆਂ ਜੱਜਸ ਲੱਗੀਆਂ ਹੈਗੀਆਂ ਨੇ, ਜੱਜ ਬਣੀਆਂ ਹੈਗੀਆਂ ਨੇ, ਉਹ ਵੀ ਪੰਜਾਬ ਸਰਕਾਰ ਦੀ ਦੇਣ ਹੈਗੀ ਹੈ। ਸੋ ਇੱਦਾਂ ਦੇ ਜਿਹੜੇ ਕੰਮ ਕੀਤੇ ਨੇ। ਉਹਦੇ ਬਾਅਦ ਜਿਹੜਾ ਗਰੀਬ ਲੋਕਾਂ ਵਾਸਤੇ ਜਿਹੜਾ ਫ੍ਰੀ ਜਿੱਥੇ ਐਜੂਕੇਸ਼ਨ ਉੱਥੇ ਫ੍ਰੀ ਮੈਡੀਸਨ ਮੈਡੀਕਲ, ਮੁਹੱਲਾ ਕਲੀਨਿਕ ਖੋਲ੍ਹਣ ਦੇ ਨਾਲ ਲੋਕੀ ਸਿੱਧੇ ਜਾ ਕੇ ਫ੍ਰੀ ਦਵਾਈ ਲੈ ਰਹੇ ਨੇ, ਔਰ ਉੱਥੇ ਕਾਬਲ ਡਾਕਟਰ ਨੇ, ਰਿਟਾਇਰਡ ਪੀਸੀਐਮਐਸ ਡਾਕਟਰ ਲਗਾਏ ਨੇ।
ਲੇਕਿਨ ਭਗਤ ਜੀ, ਇਹਨਾਂ ਦੇ ਵਿੱਚੋਂ ਜਲੰਧਰ ਨੂੰ ਕੀ ਮਿਲਿਆ? ਤੁਹਾਡੇ ਸਾਬਕਾ ਐਮਪੀ ਸੁਸ਼ੀਲ ਰਿੰਕੂ ਕਹਿੰਦੇ ਮੇਰੇ ਹਲਕੇ ਦਾ ਤੇ ਵਿਕਾਸ ਹੀ ਨਹੀਂ ਹੋਇਆ, ਮੇਰੇ ਹਲਕੇ ਨੂੰ ਅਛੂਤਾ ਛੱਡਤਾ ਸਰਕਾਰ ਨੇ। ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਕਾਲ ਕਰਦੇ ਹੋਏ ਵੀ ਨਜ਼ਰ ਆਏ, ਵੀਡੀਓ ਕਾਨਫਰੈਂਸਿੰਗ ਰਾਹੀਂ।
ਅਧਿਕਾਰੀਆਂ ਨੂੰ ਕਹਿ ਰਹੇ ਨੇ ਕਿ ਮੈਨੂੰ ਮੇਰੇ ਹਲਕੇ ਦਾ ਕੰਮ ਕਰਨ ਦਿਓ ਜਾਂ ਮੇਰੇ ਹਲਕੇ ਦਾ ਕੰਮ ਕਰਾ ਦਿਓ। ਇਸ ਤਰ੍ਹਾਂ ਦੀ ਜਦੋਂ ਗੱਲਾਂ ਹੁੰਦੀਆਂ ਨੇ, ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਦਾ ਕਹਿਣਾ ਕਿ ਹਾਂ, ਮੇਰੇ ਹਲਕੇ ਦਾ ਕੰਮ ਨਹੀਂ ਹੋ ਰਿਹਾ, ਸਰਕਾਰ ਜਿਹੜੀ ਹੈ ਇੱਥੇ ਮਤਰਈ ਮਾਂ ਵਾਲਾ ਹਿਸਾਬ ਕਰਦੀ ਨਜ਼ਰ ਆ ਰਹੀ ਹੈ। ਇਨ ਐਲੀਗੇਸ਼ਨਾਂ ਦੇ ਵਿੱਚ ਤੁਸੀਂ ਆਪਣੇ ਪ੍ਰਚਾਰ ਨੂੰ ਕਿੱਥੇ ਖੜਾ ਪਾ ਰਹੇ ਹੋ?
ਦੇਖੋ, ਪਹਿਲੀ ਗੱਲ ਤੇ ਜਿਹੜੇ ਵਿਰੋਧੀ ਹੈਗੇ ਨੇ, ਜਿਹੜੇ ਆਪੋਜੀਸ਼ਨ ਹੈਗੀ ਏ, ਉਹਨਾਂ ਨੇ ਤੇ ਵਿਰੋਧ ਕਰਨਾ ਹੈ, ਨੰਬਰ ਵਨ।
ਜੀ।
ਅਗਰ ਤੁਸੀਂ ਜਦੋਂ ਰਿਪਰੈਜ਼ੈਂਟੇਟਿਵ ਹੈਗੇ ਹੋ ਇਲਾਕੇ ਦੇ ਜਾਂ ਕੌਂਸਲਰ ਹੈਗੇ ਹੋ, ਐਮ ਐਲ ਏ ਹੈਗੇ ਹੋ, ਮੈਂਬਰ ਪਾਰਲੀਮੈਂਟ ਹੈਗੇ ਹੋ, ਅਗਰ ਤੁਸੀਂ ਕਹਿੰਦੇ ਹੈਗੇ ਹੋ ਕਿ ਹਲਕੇ ਦੇ ਕੰਮ ਨਹੀਂ ਹੋਏ, ਕੰਮ ਨਹੀਂ ਹੋ ਰਹੇ ਹੈਗੇ, ਤੇ you are responsible. ਜਿਹੜਾ ਬੰਦਾ ਲੋਕਾਂ ਨੇ ਤੁਹਾਨੂੰ ਕੌਂਸਲਰ ਬਣਾਤਾ, ਐਮਐਲਏ ਬਣਾਤਾ, ਐਮਪੀ ਬਣਾਤਾ, ਉਹ ਹਲਕੇ ਦੇ ਕੰਮ ਤੁਸੀਂ ਕਰਾਣੇ ਨੇ। ਇਹ ਕਹਿਣਾ ਛੁਟਕਾਰਾ ਨਹੀਂ ਹੋਏਗਾ ਕਿ ਸਾਡੇ ਜੀ ਕੰਮ ਨਹੀਂ ਹੋ ਰਹੇ, ਮਤਰਿਆ ਹਿਸਾਬ ਕੀਤਾ ਜਾ ਰਿਹਾ ਹੈਗਾ। ਇਹ this is not a solution, ਨਾ ਹੱਲ ਹੈਗਾ।
ਜੀ।
ਹੱਲ ਇਹੋ ਹੀ ਹੈਗਾ ਕਿ ਜੋ ਤੁਹਾਨੂੰ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਹੈਗੀ ਹੈ, ਉਹਨੂੰ ਬਖੂਬੀ ਨਿਭਾਓ ਔਰ ਲੋਕਾਂ ਦੇ ਕੰਮ ਕਰਾਓ। ਕੋਈ ਵੀ ਸਰਕਾਰ ਨਹੀਂ ਚਾਹੁੰਦੀ ਹੈਗੀ ਕਿ ਮੇਰੇ ਐਮਐਲਏ ਦੇ ਕੰਮ ਨਾ ਹੋਣ, ਮੇਰੇ ਐਮਪੀ ਦੇ ਕੰਮ ਨਾ ਹੋਣ, ਮੇਰੇ ਕੌਂਸਲਰ ਦੇ ਕੰਮ ਨਾ ਹੋਣ। ਹਰ ਸਰਕਾਰ ਆਪਣੇ ਕੌਂਸਲਰ, ਐਮਐਲਏ, ਐਮਪੀ ਦੇ ਕੰਮ ਕਰਨਾ ਚਾਹੁੰਦੀ ਹੈ ਤਾਂ ਕਿ ਉਹਦੀ ਸਰਕਾਰ ਦੀ ਪ੍ਰਸ਼ੰਸਾ ਹੋਵੇ ਔਰ ਜਨਤਾ ਖੁਸ਼ ਹੋਵੇ। It is very simple. ਇਹ ਤਾਂ ਕਹਿਣਾ ਹੀ ਬੇਤੁਕੀ ਜਿਹੀ ਗੱਲ ਹੈਗੀ ਹੈ, ਮੇਰੇ ਕੰਮ ਨਹੀਂ ਹੋ ਰਹੇ, ਇਹ ਕਹਿਣਾ ਸਾਰਾ ਮਸਲਾ ਹੱਲ ਹੋ ਜਾਂਦਾ ਹੈ।
ਜੀ, ਚਲੋ ਇੱਕ ਆਖਰੀ ਸਵਾਲ, ਮੁਕਾਬਲਾ ਕਿਸ ਦੇ ਨਾਲ ਹੈ ਤੁਹਾਡਾ ਇੱਥੇ?
ਦੇਖੋ, ਅਸੀਂ ਕਹਿੰਦੇ ਨੇ ਦੁਸ਼ਮਣ ਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਹੈਗਾ, ਕੋਈ ਵੀ ਹੋਵੇ।
ਜੀ।
ਇਸ ਕਰਕੇ ਅਸੀਂ ਮਤਲਬ ਕਿ ਦਿਨ ਰਾਤ ਮਿਹਨਤ ਕਰ ਰਹੇ ਹਾਂ ਔਰ ਨਾਲ ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਪੰਜਾਬ ਦੀ ਜਨਤਾ ਦੇ ਹਰਮਨ ਪਿਆਰੇ ਨੇਤਾ ਨੇ, ਉਹਨਾਂ ਦੀ ਪੂਰੀ ਟੀਮ, ਸਾਰੇ ਐਮਐਲਏ ਚਾਹੇ ਮਿਨਿਸਟਰ ਨੇ, ਉਹਨਾਂ ਦੀ ਰਹਿਨੁਮਾਈ ਦੇ ਅਧੀਨ, ਈਵਨ ਚੇਅਰਮੈਨ ਸਾਹਿਬਾਨ ਜਿਹੜੇ ਪੰਜਾਬ ਦੇ ਨੇ, ਉਹ ਸਾਰੇ ਹੀ ਆਪਣੇ ਆਪਣੇ ਕੰਮ ਦਿਨ ਰਾਤ ਬਖੂਬੀ ਕਰ ਰਹੇ ਨੇ ਔਰ ਅਸੀਂ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਔਰ ਈਵਨ ਦੇਖੋ ਉਹਨਾਂ ਦਾ ਪਰਿਵਾਰ, ਦੇਖੋ ਮੈਂ ਪਹਿਲੀ ਵਾਰੀ ਐਸਾ ਇਲੈਕਸ਼ਨ ਦੇਖਿਆ ਹੈ ਜਿਹਦੇ ਵਿੱਚ ਇੱਕ ਸੀਐਮ ਦਾ ਪਰਿਵਾਰ ਆ ਕੇ ਲੋਕਾਂ ਨੂੰ ਮਿਲ ਰਿਹਾ ਹੈ, ਚਾਹੇ ਉਹਨਾਂ ਦੀ ਧਰਮ ਪਤਨੀ ਨੇ, ਚਾਹੇ ਉਹਨਾਂ ਦੇ ਨਾਲ ਉਹਨਾਂ ਦੀ ਸਿਸਟਰ ਨੇ, ਉਹ ਆਮ ਛੋਟੀਆਂ ਛੋਟੀਆਂ ਮੀਟਿੰਗਾਂ ਕਰਕੇ ਘਰਾਂ 'ਚ ਜਾ ਰਹੇ ਨੇ।
ਜੀ।
ਜਿੱਥੇ ਮੈਂ ਉਹਨਾਂ ਦਾ ਰਿਣੀ ਹੈਗਾ, ਉਹਨਾਂ ਦਾ ਧੰਨਵਾਦੀ ਹੈਗਾ, ਉੱਥੇ ਇਹ ਵੀ ਇੱਕ ਬੜੀ ਇੱਕ ਸਿੰਸੈਰਿਟੀ ਹੈਗੀ ਹੈ ਕਿ ਐਜ਼ ਏ ਸੀਐਮ ਉਹ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਤੇ ਲੋਕਾਂ 'ਚ ਪ੍ਰਚਾਰ ਕਰ ਰਹੇ ਨੇ, ਜਦ ਕਿ ਦੂਜੀਆਂ ਪਾਰਟੀਆਂ ਇੱਦਾਂ ਨਹੀਂ ਕਰ ਰਹੀਆਂ। ਇਸ ਤੋਂ ਲੱਗਦਾ ਹੈਗਾ ਕਿ how much they are devotee, ਕਿੰਨੇ ਕੁ ਉਹਨਾਂ ਦੇ ਮਨ 'ਚ ਸ਼ਰਧਾ ਹੈਗੀ ਹੈ, ਕਿੰਨੇ ਕੁ ਸਿੰਸੀਅਰ ਹੈਗੇ ਨੇ ਫਾਰ the election.
ਜੀ।
ਸੋ ਇਸ ਕਰਕੇ ਇਸ ਤੋਂ ਸਾਫ਼ ਨਜ਼ਰ ਹੈ ਕਿ ਸੀਐਮ ਸਾਹਿਬ ਦੀ ਰਹਿਨੁਮਾਈ 'ਚ ਇਲੈਕਸ਼ਨ ਲੜਿਆ ਜਾ ਰਿਹਾ ਹੈ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਰਹਿਨੁਮਾਈ 'ਚ, ਔਰ ਬਹੁਤ ਭਾਰੀ ਬਹੁਮਤ ਨਾਲ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿਹੜਾ ਪਾਰਟੀ ਨੂੰ ਖੜਾ ਕੀਤਾ ਹੈ, ਮੈਂ ਜਿੱਤਾਂਗਾ ਡਿਊ ਟੂ ਪਾਰਟੀ ਦੀ ਮਿਹਨਤ ਕਰਕੇ।
ਬਿਲਕੁਲ, ਦੇਖੋ ਇਹ ਨੇ ਮਹਿੰਦਰ ਭਗਤ, ਜਿਨ੍ਹਾਂ ਨੇ ਜਿੱਤ ਦਾ ਦਾਅਵਾ ਕੀਤਾ, ਆਪਣਾ ਵਿਕਾਸ ਦਾ ਏਜੰਡਾ ਲੈ ਕੇ ਲੋਕਾਂ ਦੇ ਵਿਚਾਲੇ ਜਾ ਰਹੇ ਨੇ, ਸਰਕਾਰ ਦੇ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟ ਅਪੀਲ ਕਰਦੇ ਨਜ਼ਰ ਆ ਰਹੇ ਨੇ। ਵੇਖਣ ਵਾਲੀ ਗੱਲ ਰਹੇਗੀ ਇਸ ਹਲਕੇ ਦੀ ਜਨਤਾ ਕਿਆ ਇਹਨਾਂ ਦੇ ਵਾਅਦਿਆਂ ਤੇ ਦਾਅਵਿਆਂ ਤੇ ਭਰੋਸਾ ਕਰਦੀ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।